ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਦੇਸ਼ ਦੀ ਆਜ਼ਾਦੀ ਅਤੇ ਸੰਵਿਧਾਨ ਤੇ ਕੀਤੇ ਜਾ ਰਹੇ ਹਮਲਿਆਂ ਦੀ ਨਿਖੇਧੀ ਕਰਦਿਆਂ ਇਸ ਨੂੰ ਲੋਕਤੰਤਰ ਲਈ ਸਭ ਤੋਂ ਵੱਡਾ ਖਤਰਾ ਕਰਾਰ ਦਿੱਤਾ ਹੈ। ਆਪ ਦੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ 'ਚ ਭਗਵੰਤ ਮਾਨ ਦੀ ਅਗਵਾਈ ਹੇਠ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ 'ਚ ਸਮੂਹਿਕ ਵਰਤ ਰੱਖਿਆ ਗਿਆ ਸੀ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਭਾਜਪਾ ਸਰਕਾਰ ਦੀ ਸ਼ਹਿ ਤੇ ਅਰਵਿੰਦ ਕੇਜਰੀਵਾਲ ਨੂੰ ਸਿਆਸੀ ਬਦਲਾਖੋਰੀ ਦੀ ਆੜ ਹੇਠ ਗ੍ਰਿਫਤਾਰ ਕਰਨਾ ਮੰਦਭਾਗਾ ਹੈ। ਉਹਨਾਂ ਨੇ ਕਿਹਾ ਕਿ ਸਮੂਹਿਕ ਵਰਤ ਇਸ ਤਾਨਾਸ਼ਾਹੀ ਖਿਲਾਫ ਆਵਾਜ਼ ਬੁਲੰਦ ਕਰਕੇ ਸ਼ਹੀਦਾਂ ਦੀ ਧਰਤੀ ਤੋਂ ਕੇਂਦਰ ਦੇ ਹੁਕਮਾਂ ਨੂੰ ਵੱਡੀ ਚੇਤਾਵਨੀ ਸਾਬਤ ਹੋਵੇਗਾ। ਆਪ ਦੇ ਵੱਲੋਂ ਰੱਖੇ ਇਸ ਵਰਤ ਦੇ ਉੱਤੇ ਵਿਰੋਧੀਆਂ ਨੇ ਤੰਜ ਕਸੇ ਨੇ, ਜਿੱਥੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਭਗਵੰਤ ਮਾਨ ਨੂੰ ਆੜੇ ਹੱਥੀਂ ਲੈਂਦਿਆਂ ਕਿਹਾ ਕਿ ਭਗਵੰਤ ਮਾਨ ਜੀ, ਤੁਸੀਂ ਸ਼ਹੀਦਾਂ ਦੀ ਪਵਿੱਤਰ ਧਰਤੀ ਖਟਕੜ ਕਲਾਂ ਵਿਖੇ ਜੋ ਨਾਟਕ ਕੀਤਾ, ਉਸ ਲਈ ਪੰਜਾਬੀ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ। ਮਹਾਨ ਸ਼ਹੀਦ ਭਗਤ ਸਿੰਘ ਦੇ ਜਨਮ ਸਥਾਨ ਤੇ ਤੁਸੀਂ ਦਾਰੂ ਦੇ ਘੁਟਾਲੇ ਵਿੱਚ ਸ਼ਾਮਲ ਆਪਣੇ ਆਗੂ ਦੀ ਸ਼ਹੀਦ ਭਗਤ ਸਿੰਘ ਵਾਂਗ ਹੀ ਸਲਾਖਾਂ ਪਿੱਛੇ ਤਸਵੀਰ ਲਾ ਕੇ ਪੰਜਾਬੀਆਂ ਦੇ ਹਿਰਦੇ ਵਲੂੰਧਰ ਦਿੱਤੇ ਨੇ, ਜਿਸ ਦੇ ਲਈ ਤੁਹਾਨੂੰ ਪੰਜਾਬੀ ਕਦੇ ਮਾਫ ਨਹੀਂ ਕਰਨਗੇ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਆਤਮਾ ਅੱਜ ਬਿਲਕੁਲ ਰੋ ਰਹੀ ਹੋਊਗੀ। ਮੈਂ ਤੁਹਾਡੀ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ ਭਗਵੰਤ ਮਾਨ ਜੀ, ਪਰ ਤੁਸੀਂ ਭਗਵੰਤ ਮਾਨ ਜੀ, ਜੇ ਕਿਤੇ ਅੰਦਰ ਮਾੜਾ ਮੋਟਾ ਸਮਾਂ ਤੁਹਾਨੂੰ ਲੱਗਿਆ ਹੁੰਦਾ ਤੇ ਅੰਦਰ ਝਾਤੀ ਮਾਰ ਕੇ ਤਾਂ ਦੇਖਣੀ ਸੀ, ਸੋਚਣਾ ਤਾਂ ਸੀਗਾ ਵੀ ਕਿਉਂ ਆਤਮਾ ਵਲੂੰਧਰੀ ਪਈ ਹੈ ਸ਼ਹੀਦ ਆਜ਼ਮ ਦੀ। ਤੇ ਤੁਹਾਨੂੰ ਜਵਾਬ ਆਪਣੇ ਤੁਹਾਡੀ ਆਤਮਾ ਹੀ ਦੇ ਦਿੰਦੀ ਵੀ ਭਗਵੰਤ ਮਾਨ ਜੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਆਪਣੀ ਕੁਰਬਾਨੀ ਇਸ ਕਰਕੇ ਨਹੀਂ ਸੀ ਦਿੱਤੀ ਵੀ ਇਸ ਤਰ੍ਹਾਂ ਆ ਕੇ ਉਹਨਾਂ ਦੇ ਇਸ ਪਾਵਨ ਸਥਲ ਦੇ ਉੱਤੇ, ਸ਼ਹੀਦਾਂ ਦੇ ਸਮਾਰਕ ਦੇ ਉੱਤੇ ਆ ਕੇ ਆ ਪਖੰਡ ਕੀਤਾ ਜਾਵੇ। ਇੱਕ ਦਾਰੂ ਦੇ ਘੁਟਾਲੇ, ਇੱਕ ਭ੍ਰਿਸ਼ਟਾਚਾਰੀ ਵਾਸਤੇ ਆ ਕੇ ਤੁਸੀਂ ਉੱਥੇ ਉਹਦੀ ਪੈਰਵਾਈ ਕਰੋ, ਤੁਸੀਂ ਤੇ ਤੁਹਾਡੇ ਐਮਐਲਏ ਸਾਹਿਬ। ਤੇ ਇੰਨਾ ਹੀ ਨਹੀਂ ਭਗਵੰਤ ਮਾਨ ਜੀ, ਮੇਰੀ ਇੱਕ ਬੇਨਤੀ ਹੈ, ਆਪਣੀਆਂ ਆਦਤਾਂ ਸੁਧਾਰੋ। ਟਲੇ ਤੁਸੀਂ ਅੱਜ ਵੀ ਨਹੀਂ, ਤੁਸੀਂ ਅੱਜ ਵੀ ਫੇਰ ਆਪਣੀ, ਅੱਜ ਨਹੀਂ ਆਪਣੀ ਨਹੀਂ ਤਾਂ ਕੇਜਰੀਵਾਲ ਸਾਹਿਬ ਦੀ ਫੋਟੋ ਅੱਜ ਵੀ ਉੱਥੇ ਲਾਈ ਬੈਠੇ ਹੋ। ਤੁਹਾਨੂੰ ਅਕਲ ਨਹੀਂ ਆਈ ਜਦੋਂ ਸਾਰੇ ਪੰਜਾਬ ਦੇ ਲੋਕਾਂ ਨੇ ਥੂ ਥੂ ਕੀਤੀ ਸੀ, ਹਿੰਦੁਸਤਾਨ ਦੇ ਲੋਕਾਂ ਨੇ ਥੂ ਥੂ ਕੀਤੀ ਸੀ, ਜਦੋਂ ਬਾਬਾ ਸਾਹਿਬ ਅੰਬੇਡਕਰ ਤੇ ਭਗਤ ਸਿੰਘ ਜੀ ਦੀ ਫੋਟੋ ਦੇ ਵਿਚਾਲੇ ਆਪਣੀ ਫੋਟੋ ਲਾ ਕੇ ਕੇਜਰੀਵਾਲ ਸਾਹਿਬ ਦੇ ਉਹਨਾਂ ਦੇ ਧਰਮ ਪਤਨੀ ਭਾਸ਼ਣ ਦੇ ਰਹੇ ਸੀਗੇ। ਨਹੀਂ ਤੁਹਾਨੂੰ ਤੁਹਾਡੇ ਕੰਨਾਂ ਤੇ ਹੀ ਗੱਲ ਪਈ। ਤੁਸੀਂ ਤਾਂ ਸਾਰੇ ਦਿਨ ਸੋਸ਼ਲ ਮੀਡੀਆ ਦੇਖਦੇ ਹੋ, ਸਾਰੇ ਦਿਨ ਤੁਹਾਡਾ ਕੰਮ ਹੀ ਆਹ ਵੀਡੀਓ ਬਣਾਉਣ 'ਚ, ਸੈਲਫੀਆਂ 'ਚ ਲੱਗਿਆ ਰਹਿੰਦੇ ਹੋ। ਟਲੇ ਤੁਸੀਂ ਅੱਜ ਵੀ ਨਹੀਂ। ਆਹ ਤੁਹਾਡਾ ਧਰਨਾ ਤੇ ਤੁਹਾਡੇ ਐਮਐਲਏ ਸਾਹਿਬਾਨ ਦਾ ਧਰਨਾ ਚਾਹੀਦਾ ਸੀਗਾ ਤਰਨ ਤਾਰਨ ਦੇ ਅੰਦਰ। ਆਹ ਜਿਹੜਾ ਵਰਤ ਕਰਨ ਦਾ ਪਖੰਡ ਕਰ ਰਹੇ ਹੋ ਨਾ ਤੁਸੀਂ, ਆਹ ਉੱਥੇ ਜਾ ਕੇ ਉਸ ਪਰਿਵਾਰ ਤੋਂ ਮਾਫੀ ਮੰਗਣੀ ਚਾਹੀਦੀ ਸੀ। ਮਾਫੀ ਤਾਂ ਵੈਸੇ ਸਾਰੇ ਪੰਜਾਬ ਤੋਂ ਮੰਗਣੀ ਚਾਹੀਦੀ ਸੀ, ਖਾਸ ਕਰਕੇ ਸਾਡੀਆਂ ਧੀਆਂ, ਮਾਤਾਵਾਂ, ਭੈਣਾਂ ਤੋਂ। ਤੇ ਉਸ ਇੱਕ ਪਰਿਵਾਰ ਦੀ ਮਹਿਲਾ ਨੂੰ ਕੱਪੜੇ ਉਤਾਰ ਕੇ ਸੜਕਾਂ ਦੇ ਉੱਤੇ ਜ਼ਲੀਲ ਕਰਕੇ ਭਜਾਇਆ ਗਿਆ। ਭਗਵੰਤ ਮਾਨ ਜੀ, ਪੁਲਿਸ ਤੁਹਾਡੀ ਸੁੱਤੀ ਪਈ ਸੀ, ਕਿਉਂਕਿ ਆਪਣੇ ਆਕਾਵਾਂ ਦੇ ਆਦੇਸ਼ ਇੰਤਜ਼ਾਰ ਕਰ ਰਹੀ ਸੀ ਵੀ ਕਦੋਂ ਆਦੇਸ਼ ਦੇਣਗੇ, ਤੁਸੀਂ ਆਰਡਰ ਦਿਓਗੇ ਤਾਂ ਪਰਚੇ ਦਰਜ ਕੀਤੇ ਜਾਣਗੇ। ਭਗਵੰਤ ਜੀ ਮਾਨ ਜੀ, ਮੇਰੀ ਬੇਨਤੀ ਹੈ, ਆ ਤੁਸੀਂ ਜੋ ਕੁਝ ਅੱਜ ਕੀਤਾ ਹੈ, ਆਹ ਕੱਲਾ ਇੱਕ ਡਰਾਮਾ ਤੇ ਪਖੰਡ ਨਹੀਂ। ਉਸ ਧਰਤੀ ਦੇ ਉੱਤੇ ਉਹਨਾਂ ਦਾ ਸ਼ਹੀਦਾਂ ਦਾ ਅਪਮਾਨ ਤਾਂ ਤੁਸੀਂ ਕੀਤਾ ਹੀ ਕੀਤਾ। ਮੈਂ ਸਮਝਦਾ ਅੱਜ ਤੁਸੀਂ ਪੰਜਾਬੀਆਂ ਦੇ ਛਾਤੀ ਦੇ ਉੱਤੇ ਭ੍ਰਿਸ਼ਟਾਚਾਰ ਦੀ ਮੂੰਗ ਦਲੀ ਹੈ ਤੇ ਪੰਜਾਬੀਆਂ ਨੇ ਭੁੱਲਣਾ ਨਹੀਂ। ਯਾਦ ਰੱਖਿਓ, ਇਹਦਾ ਸਬਕ ਥੋੜੇ ਦਿਨਾਂ 'ਚ ਤੁਹਾਨੂੰ ਦੇਖਣ ਨੂੰ ਤੁਹਾਨੂੰ ਲੋਕ ਸਿਖਾਣਗੇ।